ਦੋਸਤੋ, ਕੀ ਤੁਸੀਂ ਵੀ ਘੋੜੀ ਨੂੰ ਸਰੋਂ ਦਾ ਤੇਲ ਦਿੰਦੇ ਹੋ? ਕੀ ਤੁਹਾਡੀ ਵੀ ਘੋੜੀ ਪੂਰਾ ਟਾਈਮ ਲੈ ਕੇ ਸੂਈ ਆ ਪਰ ਉਹਦੇ ਬੱਚੇ ਦੀਆਂ ਗਾਮਚੀਆਂ ਬੈਠੀਆਂ ਹੀ ਆਈਆਂ ਨੇ, ਜਾਂ ਤੁਹਾਡੀ ਘੋੜੀ ਦੇ ਕੋਈ ਅੱਗੇ ਨਾ ਪਿੱਛੇ ਬਰੀਡਿੰਗ ਦੇ ਵਿੱਚ ਕਿਸੇ ਦੀ ਵੀ ਵਾਈਟ ਆਊਟ ਨਹੀਂ, ਭਾਵ ਦੰਦ ਆਊਟ ਨਹੀਂ ਹੈਗੇ, ਪਰ ਬੱਚੇ ਦੇ ਜਿਹੜੇ ਦੰਦ ਨੇ ਉਹ ਆਊਟ ਆਈ ਨੇ, ਜਾਂ ਬੱਚਾ ਖੜਾ ਹੀ ਨਹੀਂ ਹੁੰਦਾ, ਜਾਂ ਬੱਚਾ ਉੱਠਿਆ ਹੀ ਨਹੀਂ, ਜਾਂ ਉਹਦੀ ਹੋਣ ਤੋਂ ਬਾਅਦ ਉਹ ਮੈਚੁਰ ਹੋਇਆ ਹੀ ਨਹੀਂ, ਡੈਥ ਹੋ ਗਈ। ਇਹ ਸਾਰੇ ਨੁਕਸਾਨ ਸੱਜਣੋ ਸਰੋਂ ਦੇ ਤੇਲ ਦੇ ਨੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਦੱਸੂੰਗਾ ਵੀ ਸਰੋਂ ਦਾ ਤੇਲ ਘੋੜਿਆਂ ਲਈ ਨਹੀਂ ਬਣਿਆ ਹੋਇਆ, ਤੇ ਉਹਦੇ ਵਾਸਤੇ ਆਪਾਂ ਗੱਲਬਾਤ ਕਰਾਂਗੇ ਅੱਜ ਸਾਰੀ, ਬਣੇ ਰਹੋ ਵੀਡੀਓ ਦੇ ਵਿੱਚ। ਦੋਸਤੋ, ਸਰੋਂ ਦਾ ਤੇਲ ਘੋੜਿਆਂ ਲਈ ਫਾਇਦੇ ਦੀ ਬਜਾਏ ਨੁਕਸਾਨ ਕਰਦਾ। ਦੇਖੋ, ਇਹ ਮਿੱਥ ਨੂੰ ਤੋੜਨਾ ਪਊਗਾ, ਬਹੁਤ ਜ਼ਿਆਦਾ ਨੁਕਸਾਨ ਕਰਦਾ, ਕਿਉਂਕਿ ਜਿਹੜਾ ਸਰੋਂ ਦਾ ਤੇਲ ਆ, ਜਿਹੜੀਆਂ ਇਹ ਸਰੋਂ ਦੇ ਤੇਲ ਦੀ ਫੈਮਿਲੀਜ਼ ਨੇ, ਜਿਵੇਂ ਇਹਦੇ ਵਿੱਚ ਗੋਭੀਆਂ ਹੋ ਗਈਆਂ, ਸਰੋਂ ਹੋ ਗਈ, ਤੇ ਇਹ ਤੋਂ ਇਲਾਵਾ ਤਾਰਾ ਮੀਰਾ ਹੋ ਗਿਆ, ਇਹ ਘੋੜਿਆਂ ਲਈ ਨਹੀਂ ਬਣਿਆ ਹੋਇਆ। ਤੇ ਜਿਹੜਾ ਸਰੋਂ ਦਾ ਤੇਲ ਆ ਉਹ ਘੋੜਿਆਂ ਲਈ ਹਾਈਲੀ ਟੌਕਸਿਕ ਹੁੰਦਾ। ਭਾਵ ਜੇ ਤੁਸੀਂ ਪੁਰਾਣੀ ਮਿੱਥ ਦੇ ਹਿਸਾਬ ਨਾਲ ਲੋਕ ਥੋੜ੍ਹਾ ਬਹੁਤ ਦਿੰਦੇ ਆ, ਉਹ ਨੁਕਸਾਨ ਨਹੀਂ ਕਰਦਾ। ਅਗਰ ਉਹਨੂੰ ਲਾਰਜ ਮਾਤਰਾ ਦੇ ਵਿੱਚ ਲੇਟ ਪ੍ਰੈਗਨੈਂਸੀ ਦੇ ਵਿੱਚ ਦਓਗੇ ਤਾਂ ਜਿਹੜਾ ਉਹਦੇ ਅੰਦਰ ਫੀਟਸ ਪਲ ਰਿਹਾ ਬੱਚੀ ਦੇ, ਘੋੜੀ ਦੇ ਅੰਦਰ ਬੱਚਾ ਜਾਂ ਬੱਚੀ, ਉਹਦੀ ਜਿਹੜੀ ਮਤਲਬ ਡਿਵੈਲਪਮੈਂਟ ਆ ਉਹ ਪ੍ਰੋਪਰ ਨਹੀਂ ਹੋਊਗੀ, ਕਿਉਂਕਿ ਜਿਹੜਾ ਸਰੋਂ ਦਾ ਤੇਲ ਦਿੰਦੇ ਆ ਉਹਦੇ ਨਾਲ ਇੱਕ ਤਾਂ ਆਇਓਡੀਨ ਦੀ ਘਾਟ ਆ ਜਾਂਦੀ ਆ, ਦੂਸਰੀ ਉਹਦੇ ਨਾਲ ਜਿਹੜਾ ਥਾਇਰੋਇਡ ਆ ਉਹ ਵਧਣਾ ਘਟਣਾ ਘਟਣਾ ਸ਼ੁਰੂ ਹੋ ਜਾਂਦਾ ਲਗਭਗ, ਜਿਹਦੇ ਨਾਲ ਡਿਸਮੈਚੁਰਿਟੀ ਆਉਂਦੀ ਆ। ਭਾਵ ਕਿ ਡਿਸਮੈਚੁਰਿਟੀ ਤੋਂ ਕੀ ਭਾਵ ਆ, ਜਿਹੜਾ ਬੱਚਾ ਉਹਦੀ ਕੁੱਖ ਦੇ ਵਿੱਚ ਪਲ ਰਿਹਾ ਉਹ ਮੈਚੁਰ ਹੀ ਨਹੀਂ ਹੋ ਪਾਉਂਦਾ, ਜਾਂ ਉਹਦੀ ਵਾਈਟ ਵਾਈਟ ਆਊਟ ਆ ਜਾਂਦਾ, ਜਾਂ ਉਹ ਹੋਰ ਬਹੁਤ ਸਾਰੀਆਂ ਡਿਸਮੈਚੁਰਿਟੀ ਦੇ ਵਿੱਚ ਆਪਾਂ ਕਿਸੇ ਵੀ ਚੀਜ਼ ਨੂੰ ਕਾਊਂਟ ਕਰ ਸਕਦੇ ਹਾਂ, ਜਾਂ ਉਹਦੀਆਂ ਲੱਤਾਂ ਦੇ ਵਿੱਚ ਹੀ ਜਾਨ ਨਹੀਂ ਹੈਗੀ, ਘੋੜੀ ਟਾਈਮ ਵੀ ਪੂਰਾ ਲੈ ਕੇ ਸੂਈ ਆ, ਤੁਸੀਂ ਖੁਰਾਕ ਵੀ ਪੂਰੀ ਪਾਈ ਆ। ਜਿਹੜਾ ਸਰੋਂ ਦਾ ਤੇਲ ਜਾਂ ਸਰੋਂ ਦੀ ਖਲ ਜਾਂ ਸਰੋਂ ਵਾਲੇ ਪਲਾਂਟ ਜਿਹੜੇ ਲੇਟ ਪ੍ਰੈਗਨੈਂਸੀ ਦੇਣੇ ਨੇ, ਇਹ ਉਹਨੂੰ ਮਤਲਬ ਡਿਸਮੈਚੁਰਿਟੀ ਵੱਲ ਲੈ ਕੇ ਜਾਂਦੇ ਨੇ ਬੱਚੇ ਨੂੰ। ਇਹਦੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਵੀ ਜੇ ਪ੍ਰੈਗਨੈਂਟ ਘੋੜੀ ਨੂੰ ਨਹੀਂ ਦੇ ਸਕਦੇ ਤਾਂ ਹੋਰ ਕਿਹਨੂੰ ਦੇ ਸਕਦੇ ਹਾਂ, ਬਟ ਜੇ ਅਸੀਂ ਘੋੜਿਆਂ ਨੂੰ ਵੀ ਦਿੰਦੇ ਹਾਂ ਨਾ, ਜਿਹੜੇ ਮੇਲ ਨੇ, ਉਹਨਾਂ ਨੂੰ ਵੀ ਇਹ ਟੌਕਸਿਕ ਆ, ਹਾਈਲੀ ਟੌਕਸਿਕ ਹੁੰਦਾ ਜੇ ਸਰੋਂ ਦਾ ਤੇਲ ਦਓਗੇ। ਹੁਣ ਆਪਾਂ ਇੱਕ ਚੀਜ਼ ਸਪੋਜ਼ ਐਗਜ਼ਾਮਪਲ ਕਰ ਲੈਂਦੇ ਹਾਂ, ਕੋਈ ਜ਼ਹਿਰ ਆ, ਜੇ ਮੰਨ ਲਓ ਉਹਨੂੰ ਆਪਾਂ ਲਾਈਏ ਜਾਂ ਪੰਜ ਗ੍ਰਾਮ ਤੱਕ, ਦਸ ਗ੍ਰਾਮ ਤੱਕ, ਉਹ ਤੁਹਾਡੀ ਬਾਡੀ ਉਹਨੂੰ ਸਹਾਰ ਜਾਂਦੀ ਹੈ। ਸ਼ਰਾਬ ਹੀ ਲਾ ਲਓ ਤੁਸੀਂ, ਜੇ ਉਹਦੀ ਬਹੁਤ ਜ਼ਿਆਦਾ ਮਾਤਰਾ ਪੀਵਾਂਗੇ ਫਿਰ ਉਹ ਜ਼ਹਿਰੀਲੀ ਹੈ। ਇਹਦਾ ਮਤਲਬ ਇਹ ਤਾਂ ਨਹੀਂ ਵੀ ਜੇ ਥੋੜ੍ਹੀ ਲੈ ਲਈ ਤੁਹਾਨੂੰ ਉਹਨੇ ਬਹੁਤ ਜ਼ਿਆਦਾ ਨੁਕਸਾਨ ਨਹੀਂ ਕੀਤਾ ਹੈਗਾ ਅਤੇ ਵੀ ਉਹ ਚੰਗੀ ਹੋ ਗਈ। ਇਸ ਕਰਕੇ ਸਰੋਂ ਦਾ ਤੇਲ ਹੈ ਜਿਹੜਾ, ਚਾਹੇ ਉਹ ਥੋੜ੍ਹਾ ਚਾਹੇ ਬਹੁਤਾ, ਉਹ ਘੋੜਿਆਂ ਦੀ ਡਾਈਜੈਸ਼ਨ ਲਈ ਨਹੀਂ ਚੰਗਾ ਹੈਗਾ, ਉਹ ਦੇਣਾ ਬੰਦ ਕਰੋ। ਇਹ ਬਹੁਤ ਪੁਰਾਣੀ ਮਿੱਥ ਆਉਂਦੀ ਆ, ਅਤੇ ਇਹਦੀਆਂ ਮੈਂ ਤੁਹਾਨੂੰ ਜਿਹੜੀਆਂ ਸਟੱਡੀਜ਼ ਨੇ, ਜੇ ਤੁਸੀਂ ਕਹੋਗੇ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ ਵੀ ਇਹ ਕਿਉਂ ਨਹੀਂ ਦੇਣਾ ਚਾਹੀਦਾ, ਉਹਦੀਆਂ ਕੀ ਸਟੱਡੀ ਨੇ। ਜਿੰਨੀਆਂ ਵੀ ਸਰੋਂ ਵਾਲੀਆਂ ਫੈਮਿਲੀਜ਼ ਨੇ ਉਹ ਨਹੀਂ ਦੇਣੀਆਂ ਚਾਹੀਦੀਆਂ ਘੋੜਿਆਂ ਨੂੰ, ਉਹ ਨੁਕਸਾਨ ਹੀ ਕਰਦੀਆਂ ਨੇ।
ਤੇ ਜੇ ਕਿਸੇ ਸੱਜਣ ਦਾ ਕੋਈ ਡਾਊਟ ਹੋਇਆ ਤਾਂ ਮੇਰੇ ਨਾਲ ਉਹ ਡਿਸਕਸ ਕਰ ਲਿਓ ਚਾਹੇ, ਪਰ ਕਮੈਂਟ ਪੂਰੀ ਵੀਡੀਓ ਸੁਣ ਕੇ ਕਰਿਓ। ਸਰੋਂ ਦਾ ਤੇਲ ਘੋੜਿਆਂ ਲਈ ਨਹੀਂ ਬਣਿਆ ਹੋਇਆ ਸੱਜਣੋ, ਬਹੁਤ ਸਾਰਾ ਨੁਕਸਾਨ ਕਰਾਉਂਦੇ ਹੋ ਤੁਸੀਂ। ਸਾਰਾ ਕੁਝ ਠੀਕ ਹੋਣ ਦੇ ਬਾਵਜੂਦ ਜਿਹੜਾ ਤੁਸੀਂ ਦੋ ਸਾਲ ਮਿਹਨਤ ਕਰਕੇ ਬੱਚਾ ਪੈਦਾ ਹੁੰਦਾ, ਉਹ ਉੱਠਦਾ ਹੀ ਨਹੀਂ ਜਾਂ ਉਹ ਸਹੀ ਨਹੀਂ ਪੈਦਾ ਹੁੰਦਾ, ਉਹਦਾ ਮੇਨ ਕਾਰਨ ਇਹ ਸਰੋਂ ਦਾ ਤੇਲ ਆ। ਦੋਸਤੋ, ਇਹਨੂੰ ਬੰਦ ਕਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।